ਮਨਜੀਤ ਸਿੰਘ ਜੀ ਨੰਬਰਦਾਰ ਅਟਾਰੀ ਤੋਂ ਨੇ, ਨੰਬਰ ਨੰਬਰਦਾਰ ਨੇ ਛੱਤੀ ਪਿੰਡ ਦੇ ਔਰ ਬੜੇ ਕਲੋਜ਼ ਨੇ bikram majithia ਜੀ ਦੇ, ਟਰਸਟੀ ਨੇ ਸਵਾਮੀ ਸਤਸੰਗ ਡੇਰਾ ਸੈਦਪੁਰ। ਔਰ ਇਹਦੇ ਨਾਲ ਨਾਲ ਅਜਮੇਰ ਸਿੰਘ ਜੀ ਪ੍ਰੋਮਿਨੈਂਟ ਸ਼੍ਰੋਮਣੀ akali dal ਦੇ ਅਟਾਰੀ ਤੋਂ ਲੀਡਰ ਨੇ। ਵਰਿੰਦਰਵੀਰ ਸਿੰਘ ਜੀ ਅੰਮ੍ਰਿਤਸਰ ਸਾਊਥ ਤੋਂ ਨੇ, ਪ੍ਰੋਮਿਨੈਂਟ ਸ਼੍ਰੋਮਣੀ akali dal ਬਾਦਲ ਦੇ ਲੀਡਰ ਨੇ। ਤਜਿੰਦਰ ਸਿੰਘ ਜੀ ਅੰਮ੍ਰਿਤਸਰ ਸਾਊਥ ਤੋਂ ਨੇ ਔਰ ਸ਼੍ਰੋਮਣੀ akali dal ਦੇ ਐਕਟਿਵ ਲੀਡਰ ਨੇ। ਗੁਰਮੇਲ ਸਿੰਘ ਜੀ ਅੰਮ੍ਰਿਤਸਰ ਸਾਊਥ ਤੋਂ ਨੇ ਔਰ ਸ਼੍ਰੋਮਣੀ akali dal ਦੇ ਐਕਟਿਵ ਲੀਡਰ ਨੇ। ਸਾਡੇ ਅਮਨਦੀਪ ਸਿੰਘ ਭੱਟੀ ਜਿਹੜੇ ਸੂਬਾ ਜਨਰਲ ਸਕੱਤਰ ਨੇ ਬੀਜੇਪੀ ਐਸਸੀ ਮੋਰਚਾ ਦੇ, ਉਹਨਾਂ ਦੀ ਯੋਗ ਅਗਵਾਈ ਹੇਠ ਆਏ ਨੇ ਔਰ ਜਾਖੜ ਸਾਹਿਬ ਦੇ ਅੱਜ ਰਹਿਨੁਮਾਈ 'ਚ ਪਾਰਟੀ ਜੁਆਇਨ ਕਰ ਰਹੇ ਨੇ। ਅਮਨਦੀਪ ਸਿੰਘ ਭੱਟੀ ਜੀ ਦਾ ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ ਜੁਆਇਨ ਕਰਨ ਵਾਸਤੇ। ਔਰ ਪਾਰਟੀ 'ਚ ਕਿਉਂਕਿ ਮੈਂ ਪਹਿਲੇ ਵੀ ਕਿਹਾ ਸੀਗਾ ਕਿ ਬਹੁਤ ਸਾਰੀ ਜੁਆਇਨਿੰਗ ਹੋ ਰਹੀ ਹੈ, ਸਾਡੇ ਆਫਿਸ 'ਚ ਵੀ ਬਹੁਤ ਸਾਰਾ ਪ੍ਰੈਸ਼ਰ ਰਹਿੰਦਾ ਹੈ, ਉਹਦੇ ਪ੍ਰੈਸ਼ਰ 'ਚ ਇਹਨਾਂ ਦਾ ਮੈਸੇਜ ਮਿਸ ਹੋ ਗਿਆ, ਮਾਫੀ ਚਾਹੁੰਦੇ ਹਾਂ, ਲੇਕਿਨ ਤੁਹਾਨੂੰ ਸਾਡਾ ਸਵਾਗਤ ਹੈ ਜੀ ਆਇਆਂ ਨੂੰ।
ਬਹੁਤ ਬਹੁਤ ਮੁਬਾਰਕਾਂ ਜੀ, ਸ਼ੁਭਕਾਮਨਾ ਜੀ, ਬਹੁਤ ਬਹੁਤ ਸ਼ੁਭਕਾਮਨਾ।
ਮੈਂ ਹੁਣ ਬੇਨਤੀ ਕਰਾਂਗਾ ਸਾਡੇ ਸੂਬਾ ਪ੍ਰਧਾਨ ਸ਼੍ਰੀ ਜਾਖੜ ਜੀ ਨੂੰ ਕਿ ਆਪ ਜੀ ਨਾਲ ਆਪਣੀ ਗੱਲ ਸ਼ੇਅਰ ਕਰਨ।
ਇੱਕ ਵਾਰ ਇੱਕ ਵਾਰ ਇੱਕ ਵਾਰ ਫੇਰ ਰਿਪੀਟ ਕਰ ਦਿਓ, ਕੋਈ ਗਰੁੱਪ ਛੁੱਟ ਨਾ ਜਾਏ। ਨਹੀਂ, ਫਿਰ ਵੀ।
ਸੈਣੀ ਸਾਹਿਬ ਕਹਿ ਰਹੇ ਨੇ ਕਿ ਕੋਈ ਗਰੁੱਪ ਛੁੱਟਿਆ ਤਾਂ ਇੱਕ ਵਾਰ ਹੱਥ ਖੜਾ ਕਰ ਲਵੇ, ਕਿਉਂਕਿ ਇਹ ਵੀ ਅੱਜ ਸਾਡੀ ਪਾਰਟੀ ਸ਼ੁਭ ਸ਼ਗਨ ਹੈ ਕਿ ਸਾਡੇ ਕੋਲ ਲਿਸਟ ਜਿਹੜੀ ਹੈ ਵੱਧਦੀ ਜਾਂਦੀ ਹੈ ਤੇ ਸਾਨੂੰ ਪਤਾ ਨਹੀਂ ਲੱਗਦਾ। ਤੇ ਜਾਖੜ ਸਾਹਿਬ ਦਾ ਵੀ ਜਿਹੜਾ ਨਾ ਪ੍ਰਧਾਨਗੀ ਸਾਡੇ ਲਈ ਬੜਾ ਸ਼ੁਭ ਸ਼ਗਨ ਹੋਇਆ ਹੈ। ਮੈਂ ਹੁਣ ਜਾਖੜ ਜੀ ਨੂੰ ਬੇਨਤੀ ਕਰਾਂਗਾ ਸਾਡੇ ਨਾਲ ਸ਼ੇਅਰ ਕਰਨ।
ਆ ਇਹਨੂੰ ਚਿੰਤਿਤ ਹੋਣ ਦੀ ਜ਼ਰੂਰਤ ਨਹੀਂ ਆ, ਤਾਂ ਜੇ ਪ੍ਰੋਸੈਸ ਚਾਲੂ ਹੈ, ਇਹ ਤਾਂ ਮੇਰੇ ਖਿਆਲ ਤੇ ਬਹੁਤ ਲੰਬਾ ਚੱਲੂਗਾ ਤੇ ਆ ਸਿਰਫ ਚੌਵੀ ਦੇ ਇਲੈਕਸ਼ਨਾਂ ਤਾਂ ਨਹੀਂ, ਅੱਗੇ ਵੀ ਆ ਕਾਫਲਾ ਉਸੇ ਤਰ੍ਹਾਂ ਵੱਧਦਾ ਰਹੂਗਾ। ਮੈਂ ਪੱਤਰਕਾਰ ਸਾਥੀਆਂ ਦਾ, ਸਾਰੇ ਮੀਡੀਆ ਦੇ ਸਾਰੇ ਸਾਥੀਆਂ ਦਾ ਦੋ ਦੂਜੀ ਵਾਰੀ ਧੰਨਵਾਦ ਕਰਨ ਲੱਗਿਆ, ਕਿਉਂਕਿ ਸਵੇਰੇ ਵੀ ਆਪਣੀ ਮੁਲਾਕਾਤ ਹੋਈ, ਅੱਜ ਫੇਰ ਤੁਸੀਂ ਦੇਖਿਆ ਹਾਲਾਤ ਬਦਲਦੇ ਤੁਸੀਂ ਦੇਖਿਆ, ਛੋਟੇ ਕਮਰੇ 'ਚੋਂ ਵੱਡੇ ਹਾਲ 'ਚ ਆਉਂਦੇ ਦੇਖਿਆ, ਤਾਂ ਮੈਨੂੰ ਲੱਗਦਾ ਹਾਲ ਵੀ ਛੋਟਾ ਪੈ ਜਾਊਗਾ। ਪੰਜਾਬ ਬਹੁਤ ਵੱਡਾ ਹੈ ਤੇ ਪੰਜਾਬ ਦੇ ਅੰਦਰ ਇੱਕ ਖਲਾ ਜਿਹੜੀ ਹੈ, ਪੰਜਾਬ ਦੀ ਜ਼ਿੰਮੇਵਾਰੀ ਲੈਣ ਦੀ ਇੱਕ ਖਲਾ, ਇੰਨਾ ਇੱਕ ਵੈਕਿਊਮ ਜਿਹੜਾ ਕ੍ਰੀਏਟ ਹੈ, ਬਹੁਤ ਵੱਡਾ ਹੈ। ਇਹਨੂੰ ਭਰਨ ਵਾਸਤੇ ਅੱਜ ਲੋਕ ਵੱਖ-ਵੱਖ ਪੰਜਾਬ ਦੇ ਇਲਾਕਿਆਂ 'ਚੋਂ ਆ ਕੇ ਬੀਜੇਪੀ ਨੂੰ ਆਸ ਤੇ ਉਮੀਦ ਨਾਲ ਦੇਖ ਰਹੇ ਹੈ। ਮੈਂ ਸਾਰਿਆਂ ਦਾ ਬਹੁਤ ਬਹੁਤ ਆਭਾਰੀ ਹਾਂ। ਮੈਂ ਆਭਾਰੀ ਹਾਂ ਰਾਣਾ ਹਰਦੀਪ ਜੀ ਦਾ, ਉਹਨਾਂ ਦੇ ਨਾਲ ਆਏ ਸਾਰੇ ਸਾਥੀਆਂ ਦਾ। ਮੈਂ ਆਭਾਰੀ ਹਾਂ ਡਾਕਟਰ ਸਾਹਿਬ ਦਾ। ਮੈਂ ਆਭਾਰੀ ਹਾਂ ਸਾਡੇ ਸ਼ਾਹਕੋਟ ਤੋਂ ਲੈ ਕੇ, Jalandhar ਤੋਂ ਲੈ ਕੇ, ਅੰਮ੍ਰਿਤਸਰ ਤੋਂ ਲੈ ਕੇ ਹਰੇਕ ਕਾਰਨਰ ਤੋਂ ਭੱਟੀ ਸਾਹਿਬ ਆਪਣੇ ਸਾਥੀ ਲੈ ਕੇ ਆਏ ਹੈ। ਹਰੇਕ ਵਿਅਕਤੀ ਆਪਣੇ ਤੌਰ ਤੇ ਆਪਣੇ ਸਾਥੀਆਂ ਨੂੰ ਅੱਜ ਇਸ ਪੰਜਾਬ ਦੀ ਬਿਹਤਰੀ ਵਾਸਤੇ ਇੱਕ ਇਸ ਮੁਹਿੰਮ 'ਚ ਜੋੜ ਰਹੇ ਹੈ। ਮੈਂ ਸਾਰਿਆਂ ਦਾ ਸਭ ਤੋਂ ਪਹਿਲਾਂ ਤਾਂ ਇੱਥੇ ਆਉਣ ਵਾਸਤੇ, ਬੀਜੇਪੀ ਦੇ ਵਿੱਚ ਆ ਕੇ ਸ਼ਾਮਿਲ ਹੋਣ ਦਾ ਜੀ ਆਇਆਂ ਆਖਦਾ, ਧੰਨਵਾਦ ਕਰਦਾ।
ਤੇ ਇਹਨਾਂ ਨੂੰ ਇਸ ਗੱਲ ਦਾ ਭਰੋਸਾ ਦਵਾਉਣਾ ਵੀ ਆਪਾਂ ਸਾਰੇ ਰਲ ਮਿਲ ਕੇ ਪੰਜਾਬ ਦੀ ਬਿਹਤਰੀ ਵਾਸਤੇ ਕੰਮ ਕਰ ਸਕਾਂਗੇ। ਬਹੁਤ ਵੱਡੀ ਜ਼ਿੰਮੇਵਾਰੀ ਹੈ ਹਰਦੀਪ ਜੀ, ਆ ਜਿਹੜੀ ਤੁਹਾਡੇ ਮੋਢਿਆਂ ਤੇ ਪੈਣ ਲੱਗੀ ਹੈ। ਤੁਸੀਂ ਮਿਲ ਕੇ ਸਾਰੇ ਸਾਥੀਆਂ ਨੂੰ ਨਾਲ ਲੈ ਕੇ, ਆਪਣੀ ਵੀ ਟੀਮ ਹੈ ਉੱਥੇ ਸ਼ਾਹਕੋਟ ਦੇ ਅੰਦਰ ਰਿੰਕੂ ਜੀ ਬੈਠੇ ਹੈ, ਇਹਨਾਂ ਦੀ ਵੀ ਆ ਬਹੁਤ ਵੱਡੀ ਜ਼ਿੰਮੇਵਾਰੀ ਹੈ। ਪੂਰਾ ਉਸ ਇਲਾਕੇ ਦੀ ਜ਼ਿੰਮੇਵਾਰੀ ਸਾਂਭਣੀ ਹੈ, ਇਕੱਲਾ ਸ਼ਾਹਕੋਟ ਹੀ ਨਹੀਂ ਸਾਂਭਣਾ, ਨਾਲ ਸਾਰੇ ਇਲਾਕੇ 'ਚ ਤੁਹਾਡਾ ਤੁਹਾਡਾ ਪ੍ਰਭਾਵ ਜਿਹੜਾ ਹੈ। ਇਸੇ ਤਰ੍ਹਾਂ ਬਾਕੀ ਜਿਹੜੇ ਸਾਥੀ ਆਏ ਹੈ, ਇਹਨਾਂ ਦਾ ਨਾਹਰ ਸਾਹਿਬ ਬੈਠੇ ਹੈ, ਪੀਟੂ ਜੀ ਬੈਠੇ ਹੈ, ਬਾਕੀ ਕਿਹਦਾ ਕਿਹਦਾ ਹੁਣ ਮੈਂ ਤੁਹਾਨੂੰ ਦੱਸਾਂ, ਸਾਰਿਆਂ ਦਾ ਆਪਣੇ ਆਪਣੇ ਇਲਾਕੇ 'ਚ ਪ੍ਰਭਾਵ ਹੈ ਤੇ ਤੁਸੀਂ ਮਿਲ ਜੁਲ ਕੇ ਆਪਾਂ ਇਹਨੂੰ ਕੰਮ ਨੂੰ ਅੱਗੇ ਵਧਾਉਣਾ ਹੈ। ਤੇ ਮੈਨੂੰ ਪੂਰੀ ਇਸ ਗੱਲ ਦੀ ਵਿਸ਼ਵਾਸ ਹੈ ਵੀ ਆਪਾਂ ਜਿਹੜਾ ਦੇਸ਼ ਨੂੰ ਮਜ਼ਬੂਤ ਕਰਨ ਦਾ ਤੇ ਦੇਸ਼ ਦੀ ਮਜ਼ਬੂਤੀ ਦੇ ਅੰਦਰ ਹੀ ਪੰਜਾਬ ਦੀ ਮਜ਼ਬੂਤੀ ਨਿਹਿਤ ਹੈ, ਪੰਜਾਬ ਉਸ ਡਿਵੈਲਪਮੈਂਟ ਤੋਂ ਵਾਂਝਾ ਨਾ ਰਹਿ ਜੇ, ਇਹਦੇ ਵਿੱਚ ਜਿਹੜੀ ਤੁਹਾਡੀ ਕਮਿਟਮੈਂਟ ਹੈ। ਔਰ ਰਾਏ ਸਾਹਿਬ, ਜਿਹੜੇ ਨੌਜਵਾਨਾਂ ਦੀ ਟੀਮ ਤੁਸੀਂ ਲੈ ਕੇ ਆਏ ਹੋ, ਪਿੱਛੇ ਮੈਨੂੰ ਰਿੰਕੂ ਜੀ ਦੱਸ ਰਹੇ ਸੀ ਸਾਡੇ ਨੌਜਵਾਨਾਂ ਦੇ ਉੱਥੇ Jalandhar ਚ ਆਈਡਲ ਹੈ, ਕਹਿੰਦੇ ਪਰਾਂਠਿਆਂ ਦਾ ਬਹੁਤ ਕੰਮ ਹੈ ਸਾਰਿਆਂ ਦਾ। ਹਰੇਕ ਵਰਗ ਤੋਂ ਯੂਥ ਵੀ, ਮੈਚੁਰਿਟੀ ਵੀ ਸਾਡੇ 'ਚ ਦੂਜੇ ਸਾਥੀ ਆ ਰਹੇ, ਹਰੇਕ ਵਰਗ ਸਾਡੇ 'ਚ ਹੋ ਰਿਹਾ। ਮੈਂ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਮੈਂ ਉਮੀਦ ਕਰਦਾ ਵੀ ਆਪਾਂ ਸਾਰੇ ਮਿਲ ਜੁਲ ਕੇ ਕੰਮ ਕਰ ਸਕਾਂਗੇ। ਸ਼ੁਭ ਕਾਮਨਾਵਾਂ ਤੁਹਾਨੂੰ ਸਾਰਿਆਂ ਨੂੰ। ਤੇ ਜੀ ਸਰ,
ਪ੍ਰਧਾਨ ਸਾਹਿਬ, ਅਹ ਚਾਰ ਸੀਟਾਂ ਅਜੇ ਰਹਿੰਦੀਆਂ ਨੇ, ਕੱਲ੍ਹ ਤੋਂ ਨੋਮੀਨੇਸ਼ਨ ਆ, ਕਿੱਥੇ ਕੁ ਪੇਚ ਫਸਿਆ ਹੈ, ਕਦੋਂ ਅਨਾਉਂਸ ਹੋਣੀ?
ਮੈਂ ਬਿਲਕੁਲ ਤੁਹਾਡੀ ਇਸ ਚਿੰਤਾ ਨਾਲ ਮੈਂ ਵੀ ਸਹਿਮਤ ਹਾਂ ਵੀ ਜ਼ਰੂਰਤ ਤੋਂ ਜ਼ਿਆਦਾ ਡਿਲੇ ਹੋ ਚੁੱਕਿਆ ਹੈ, ਸਵੇਰੇ ਤੋਂ ਨੋਮੀਨੇਸ਼ਨ ਚਾਲੂ ਹੋ ਜਾਣੇ। ਸੋ ਮੈਂ ਉਮੀਦ ਕਰਦਾ ਵੀ ਅੱਜ ਸ਼ਾਮ ਤਾਈਂ, whatever the reasons may be, ਹੁਣ ਇਸ ਗੱਲ ਦਾ ਮੈਂ ਕੋਈ ਇਸ ਗੱਲ ਤੇ ਚਾਨਣਾ ਨਹੀਂ ਪਾ ਸਕਦਾ, ਪਰ ਬਹੁਤ ਸੋਚ ਸਮਝ ਕੇ ਜੋ ਵੀ ਫੈਸਲਾ ਪਾਰਟੀ ਕਰੂਗੀ, ਮੈਂ ਸਮਝਦਾ ਜੀ ਆ ਹੀ ਜਾਣਾ ਚਾਹੀਦਾ ਜੀ, ਉਹਦਾ ਫੈਸਲਾ ਹੋ ਜਾਊਗਾ। ਸਰ, ਹੋਰ ਕਿਸੇ ਨੇ ਕੁਝ
ਪ੍ਰਧਾਨ ਸਾਹਿਬ, ਇੱਕ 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 ਹੋਰ ਸਵਾਲ, ਜਿਵੇਂ ਹੁਣ ਪੰਜਾਬ ਦੇ ਵਿੱਚ ਕੁੜੱਤਣ ਵੱਧ ਰਹੀ ਹੈ ਜੀ, ਤੁਹਾਡਾ ਵੀ ਪਰਿਵਾਰ ਵੱਡਾ ਹੋ ਰਿਹਾ, ਆਹਮੋ ਸਾਹਮਣੇ ਹੋ ਰਹੇ ਆ, ਜਿਵੇਂ ਹੁਣ ਹਰਪਾਲਪੁਰ ਤੇ ਜਿਹੜਾ ਪਟਿਆਲੇ ਮੁਕੱਦਮਾ ਦਰਜ ਹੋਇਆ, ਕਿ ਕਹਿਣ ਦਾ ਭਾਵ ਪੰਜਾਬੀ ਤੇ ਪੰਜਾਬੀ ਦੁਸ਼ਮਣ ਹੋ ਗਏ। ਅੱਗੇ ਸਿੰਘੂ ਬਾਰਡਰ ਤੇ ਸੀ, ਅੱਗੇ ਦਿੱਲੀ ਨੂੰ ਦੁਸ਼ਮਣ ਮੰਨਦੇ ਸੀ, ਸਾਰਾ ਪੰਜਾਬ ਲਗਭਗ ਇੱਕ ਸੀ। ਹੁਣ ਐਫ ਆਈ ਆਰ ਹੋਈ ਆ, ਕੀ ਪਾਰਟੀ ਹੋਰ ਵੀ ਮੁਕੱਦਮੇ ਹੋ ਸਕਦੇ ਨੇ, ਜਿਵੇਂ ਹਰ ਹਲਕੇ ਦੇ ਵਿੱਚ ਵਿਰੋਧ ਹੋ ਰਹੇ ਨੇ, ਕਾਨੂੰਨੀ ਜਿਹੜਾ ਸੈੱਲ ਬਣਾਏਗੀ ਉਹਨਾਂ ਦੀ, ਕਿਉਂਕਿ ਵਰਕਰ ਤਾਂ ਜਿਹੜਾ ਹੁੰਦਾ ਵੀ ਉਹ ਕਿੱਥੋਂ ਜਿਹੜਾ ਹੈਗਾ।
ਮੈਂ ਜਦੋਂ ਕਿਹਾ ਸਵੇਰੇ ਜਦੋਂ ਮੁਲਾਕਾਤ ਹੋਈ ਸਾਰੇ ਪੱਤਰਕਾਰ ਸਾਥੀਆਂ ਨਾਲ, ਉਦੋਂ ਇਲੈਕਸ਼ਨ ਕਮਿਸ਼ਨ ਕੋਲ ਐਜ਼ ਅ ਪਾਰਟੀ ਪ੍ਰੈਜ਼ੀਡੈਂਟ ਅਸੀਂ ਜਾ ਕੇ ਸਾਰੇ ਮਿਲੇ ਹਾਂ ਜੀ, ਇੱਕ ਡੈਲੀਗੇਸ਼ਨ ਬੀਜੇਪੀ ਦਾ ਇਲੈਕਸ਼ਨ ਕਮਿਸ਼ਨ ਨੂੰ ਮਿਲੇ। ਇਸ ਮਸਲੇ ਤੇ ਬੜੀ ਚਿੰਤਾ ਜਿਹੜੀ ਹੈ ਪਾਰਟੀ ਦੀ, ਵਰਕਰਸ ਦੀ, ਉਹਨਾਂ ਨਾਲ ਸਾਂਝੀ ਕਰਕੇ ਆਏ ਹਾਂ। ਮੈਂ ਦੁਬਾਰਾ ਦੁਹਰਾਊਂਗਾ ਜਿਹੜੀ ਗੱਲ ਸਵੇਰੇ ਕਹੀ ਸੀਗੀ। ਸਰਕਾਰ ਨੇ ਸੁਪਰੀਮ ਕੋਰਟ ਦੇ ਅੰਦਰ ਚੀਫ ਮਿਨਿਸਟਰ ਸਾਹਿਬ ਦੀ ਕੋਠੀ ਦਾ ਸਾਹਮਣੇ ਵਾਲੀ ਸੜਕ ਬੰਦ ਰੱਖਣ ਵਾਸਤੇ ਜਿਹੜੇ ਬਿਆਨ ਦਿੱਤੇ ਹੈ, ਪੰਜਾਬ ਵਾਸਤੇ ਬੜਾ ਚਿੰਤਾ ਦਾ ਵਿਸ਼ਾ ਹੈ। ਸਰਕਾਰ ਨੇ ਮੁੱਖ ਮੰਤਰੀ ਸਾਹਿਬ ਦੇ ਬਿਹਾਫ ਤੇ ਐਡਵੋਕੇਟ ਜਨਰਲ ਉੱਥੇ ਕਹਿ ਕੇ ਆਏ ਹੈ ਵੀ ਪੰਜਾਬ ਦੇ ਅੰਦਰ ਆਤੰਕਵਾਦ ਪੈਰ ਪਸਾਰ ਰਿਹਾ ਹੈ, ਆਤੰਕਵਾਦ ਆ ਚੁੱਕਿਆ ਹੈ।
ਆਹ ਸਰਕਾਰ ਨੇ ਇੱਕ ਭੂਮਿਕਾ ਬੰਨ੍ਹਤੀ ਵੀ ਹੁਣ ਸਾਡੇ ਬਸ ਤੋਂ ਬਾਹਰ ਦੀ ਗੱਲ ਹੈ, ਜੇ ਕੱਲ ਕਿਸੇ ਬੀਜੇਪੀ ਵਰਕਰ ਦੇ ਕੈਂਡੀਡੇਟ ਦੇ ਕੋਈ ਨੁਕਸਾਨ ਹੋ ਜਾਂਦਾ, ਸਾਡੇ ਹੱਥ ਖੜੇ ਹੈ। ਮੇਰਾ ਸਵਾਲ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਹੈ। ਭਗਵੰਤ ਮਾਨ ਜੀ, ਤੁਹਾਨੂੰ ਤਾਂ ਆਪਣੀ ਸਿਕਿਉਰਿਟੀ ਦੀ ਚਿੰਤਾ ਪਈ ਹੈ, ਸੁਪਰੀਮ ਕੋਰਟ ਤਾਂ ਜਾ ਕੇ ਟੱਲੀ ਖੜਕਾਤੀ ਤੁਸੀਂ ਵੀ ਮੇਰੀ ਕੋਠੀ ਤੇ ਹਮਲਾ ਨਾ ਹੋ ਜੇ, ਤੇ ਜਿਹੜੇ ਬਾਕੀ ਛੱਡੋ ਕੈਂਡੀਡੇਟ, ਬੀਜੇਪੀ ਦਾ ਕੈਂਡੀਡੇਟ, ਜਿਹੜਾ ਪੰਜਾਬ ਦੇ ਲੋਕ ਅੱਜ ਤਾਈਂ, ਮੈਂ ਤਾਂ ਕਹਿੰਦਾ ਸੀ ਵੀ ਅੱਜ ਤਾਈਂ ਤੇ ਫਿਰੌਤੀਆਂ ਦੇ ਟੈਲੀਫੋਨ ਆ ਰਹੇ ਹੈ, ਚਿੱਟਾ ਦੇ ਕੇ ਮਾਰ ਰਹੇ ਹੈ, ਆਤੰਕਵਾਦ ਦੀ ਗੱਲ ਤਾਂ ਕਿਤੇ ਮੈਂ ਤਾਂ ਨਹੀਂ ਸਭ ਦੇਖੀ ਪੰਜਾਬ 'ਚ। ਅਗਰ ਮੈਂ ਸਿਰਫ ਰਾਜਨੀਤਿਕ ਰੋਟੀਆਂ ਸੇਕਣੀਆਂ ਹੁੰਦੀਆਂ, ਮੈਂ ਕਹਿ ਦਿੰਦਾ ਵੀ ਲੈ ਕੇ ਬਹਿ ਗਏ aam aadmi party ਵਾਲੇ, ਆਤੰਕਵਾਦ ਫੈਲਾਤਾ। ਬਿਲਕੁਲ ਬੋਗਸ ਕਲੇਮ ਹੈ ਸਾਹਿਬ ਭਗਵੰਤ ਮਾਨ ਜੀ ਦੀ ਸਰਕਾਰ ਦਾ। ਇਕੱਲੇ ਭਗਵੰਤ ਮਾਨ ਦੀ ਸਰਕਾਰ ਦਾ ਨਹੀਂ ਸਾਹਿਬ, ਇਹਨਾਂ ਦੇ ਨਾਲ ਆ ਪਿੱਛ ਲੱਗੂ ਜਿਹੜੇ ਹੈ ਕਾਂਗਰਸ ਪਾਰਟੀ ਵਾਲੇ ਵੀ ਇਨਵੋਲਵਡ ਹੈ। ਇਹਨਾਂ ਨੇ ਆ ਰਲ ਮਿਲ ਕੇ ਆ ਜੋ ਕੁਝ ਹੋ ਰਿਹਾ, ਚਾਹੇ ਪਰਚਾ ਕਰਵਾਇਆ ਗਿਆ ਜਾਂ ਹਾਲਾਤ ਵਿਗਾੜ ਰਹੇ ਹੈ, ਇਹ ਤਾਂ ਇਕੱਠੇ ਹੀ ਹੈ। ਲੋਕਾਂ ਨੂੰ ਤਾਂ, ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾ ਰਹੇ ਹੈ ਦੋਨੋਂ ਰਲ ਕੇ। ਗੋਡੇ ਤਾਂ ਕਾਂਗਰਸ ਨੇ ਟੇਕ ਰੱਖੇ ਹੈ, ਪਰ ਉਹ ਨਾਲ ਇਹਨਾਂ ਦੇ ਵਿੱਚ ਤਪਦੇ ਤੰਦੂਰ 'ਚ ਰੋਟੀਆਂ akali dal ਵੀ ਸੇਕੀ ਜਾ ਰਿਹਾ, ਉਹ ਵੀ ਚਾਰ ਬੰਦੇ ਨਾਲ ਭੇਜ ਦਿੰਦੇ ਵੀ ਜਾ ਕੇ ਬੀਜੇਪੀ ਦੇ ਕੈਂਡੀਡੇਟ ਨੂੰ ਵੜ ਲਓ। ਉਹ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਲਿਖ ਕੇ ਆਏ ਆ ਵੀ ਇੱਕ ਤਾਂ ਰਿਪੋਰਟ ਭੇਜੋ ਆਪਣੇ ਇੰਡੀਪੈਂਡੈਂਟ ਤੌਰ ਤੇ ਕੀ ਪੰਜਾਬ ਦੇ ਅੰਦਰ ਵਾਕਈ ਟੈਰਰਿਜ਼ਮ ਫੇਰ ਹੋ ਗਿਆ ਖੜਾ। ਅਗਰ ਟੈਰਰਿਜ਼ਮ ਖੜਾ ਹੋ ਗਿਆ ਤਾਂ ਬਹੁਤ ਗੰਭੀਰ ਮਸਲਾ ਹੈ ਸਾਹਿਬ, ਫਿਰ ਇਲੈਕਸ਼ਨ ਕਿਸ ਤਰ੍ਹਾਂ ਸ਼ਾਂਤੀਪੂਰਵਕ ਹੋਣਗੇ? ਅਗਰ ਨਹੀਂ ਹੈ ਤਾਂ ਫਿਰ ਮੈਂ ਸਮਝਦਾ ਹਾਂ ਇਸ ਕਿਸਮ ਦੀ ਬੋਗਸ ਗੱਲ ਕਰਨ ਵਾਲੇ ਮੁੱਖ ਮੰਤਰੀ ਦੀ ਮਨਸ਼ਾ ਕਲੀਅਰ ਹੋ ਜਾਂਦੀ ਹੈ। ਇਹਨਾਂ ਨੂੰ ਡਰ ਬੈਠਾ ਹੈ ਬੀਜੇਪੀ ਦਾ ਵੀ ਬੀਜੇਪੀ ਅਗਰ ਕੈਂਡੀਡੇਟ ਜਾ ਵੜੇ ਪਿੰਡਾਂ 'ਚ ਤੇ ਇਹਨਾਂ ਦਾ ਕੁਝ ਰਹਿਣਾ ਕੁਝ ਨਹੀਂ। ਇਸ ਕਰਕੇ ਆ ਬੜਾ ਗੰਭੀਰ ਮਸਲਾ ਹੈ, ਲਾਈਟਲੀ ਨਹੀਂ ਲਿਆ ਜਾ ਸਕਦਾ। ਪੰਜਾਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਟੈਰਰਿਜ਼ਮ, ਪੰਜਾਬ ਦਾ ਪਛਾਣ ਜਿਹੜੀ ਹੈ ਬਹਾਦਰੀ ਵਾਲੀ ਪਛਾਣ ਹੈ। ਜੇ ਪੰਜਾਬ ਦੀ ਪਛਾਣ ਦੇ ਉੱਤੇ ਕੋਈ ਨਜ਼ਰ ਬੱਟੂ ਲੱਗੇ ਹੈ, ਉਹ ਰਹਿੰਦੀ ਖੂੰਹਦੀ ਕਸਰ ਆਹ ਭਗਵੰਤ ਮਾਨ ਜੀ ਨੇ ਪੂਰੀ ਕਰਤੀ, ਤੇ ਦੂਜੀ ਜਿਹੜੀ ਕਸਰ ਹੈ ਉਹਨਾਂ ਨੇ ਪੂਰੀ ਕਰਤੀ ਚੰਨੀ ਜੀ ਨੇ, ਤੁਹਾਡੇ ਵਾਲੇ ਸਾਥੀ ਨੇ Jalandhar ਤੋਂ ਸਾਹਿਬ। ਉਹਨਾਂ ਦੇ ਬਿਆਨ ਆਏ ਉੱਥੇ, ਕਹਿੰਦੇ ਜੀ ਆਹ ਤਾਂ ਸਟੰਟ ਸੀਗਾ, ਜਿਹੜੇ ਫੌਜੀ ਮਾਰਿਆ ਗਿਆ ਸਾਡਾ ਏਅਰਫੋਰਸ ਦਾ ਜਵਾਨ ਤੇ ਚਾਰ ਬੜੇ ਗੰਭੀਰ ਰੂਪ ਨਾਲ ਜ਼ਖਮੀ ਹੋਏ ਹੈ ਪੁੰਛ ਏਰੀਏ ਦੇ ਅੰਦਰ, ਉਹਨਾਂ ਦਾ ਬਿਆਨ ਆ ਗਿਆ। ਮੈਂ ਸਭ ਇੰਨੀ ਗੱਲ ਫਿਰ ਦੁਹਰਾਊਂਗਾ, ਆ ਚੰਨੀ ਤੂੰ ਨਹੀਂ ਬੋਲਦੀ, ਤੇਰੇ 'ਚ ਤਰੂਦੋ ਬੋਲਦਾ। ਇਹ ਜਿਹੜੇ ਛੇ ਮਹੀਨੇ ਅੱਠ ਮਹੀਨੇ ਉੱਥੇ ਕੈਨੇਡਾ ਲਾ ਕੇ ਆਏ ਹੈ, ਉਹ ਉਹ ਬੋਲ ਰਹੇ ਸਨ। ਜਿਹੜੇ ਕਹਿੰਦੇ ਸੀ, ਚੰਨੀ ਜੀ ਨੇ ਕਿਹਾ ਵੀ ਮੈਂ ਕੈਨੇਡਾ ਅਮਰੀਕਾ ਜਾ ਕੇ ਕਾਂਗਰਸ ਤੇ ਪੇਪਰ ਲਿਖ ਰਿਹਾ, ਥੀਸਿਸ ਲਿਖ ਰਿਹਾ, ਪੀ ਐਚ ਡੀ ਕਰ ਰਿਹਾ, ਆਹ ਪੀ ਐਚ ਡੀ ਕਰਕੇ ਆਏ ਉੱਥੋਂ। ਤਰੂਦੋ ਗਾਈਡ ਸੀਗਾ ਇਹਨਾਂ ਦਾ, ਪ੍ਰੋਫੈਸਰ ਦੀ ਡਿਊਟੀ ਲੱਗਦੀ ਹੈ ਨਾ ਵੀ ਆਹ ਜਿਹੜਾ ਇਹਨੇ ਪੀ ਐਚ ਡੀ ਕਰਨੀ ਹੈ ਤੇ ਗਾਈਡ, ਉਹ ਤਰੂਦੋ ਇਹਨਾਂ ਦਾ ਗਾਈਡ ਸੀਗਾ। ਪਰ ਇੱਕ ਸਵਾਲ ਮੇਰਾ ਚੰਨੀ ਜੀ ਨੂੰ ਹੈ ਵੀ ਚੰਨੀ ਜੀ, ਸਾਡੇ ਫੋਰਨ ਮਿਨਿਸਟਰ ਨੇ ਕਿਹਾ ਵੀ ਟਰੂਡੋ ਸਾਹਿਬ ਜਿਹੜੇ ਬਿਆਨ ਦੇ ਰਹੇ ਆ, ਉਹਨਾਂ ਦੀ ਤਾਂ ਆਪਣੀ ਇਲੈਕਟੋਰਲ ਕੰਪਲਸ਼ਨ ਹੈ, ਕਿਉਂਕਿ ਉਹਨਾਂ ਦੀ ਸਰਕਾਰ ਕੋਲ ਮੈਜੋਰਿਟੀ ਹੈ ਨਹੀਂ। ਉਹ ਜਿਹੜੇ ਉੱਥੇ ਗਰਮ ਖਿਆਲੀ ਬੈਠੇ ਹੈ, ਐਕਸਟ੍ਰੀਮਿਸਟ ਕਿਸਮ ਦੇ ਲੋਕ ਬੈਠੇ ਹੈ, ਉਹਨਾਂ ਦੀ ਸਪੋਰਟ ਦੀ ਲੋੜ ਹੈ। ਚੰਨੀ ਜੀ ਦੀ ਕੀ ਮਜਬੂਰੀ ਹੈ? ਉਹਨਾਂ ਨੇ ਕਿਵੇਂ ਕਲੀਨ ਚਿੱਟ ਦੇਤੀ ਟੈਰਰਿਸਟ ਨੂੰ? ਜਿਹੜੀ ਗੱਲ ਚੰਨੀ ਜੀ ਨੇ ਆਖੀ ਵੀ ਇਹ ਤਾਂ ਸਟੰਟ ਹੈ, that means ਉਹ ਟੈਰਰਿਸਟ ਹੈ ਨਹੀਂ ਸੀ ਜੀ। ਪਾਕਿਸਤਾਨ ਵਾਲੇ ਆਤੰਕੀਆਂ ਦਾ ਉਸ 'ਚ ਕੋਈ ਹੱਥ ਨਹੀਂ ਸੀਗਾ। ਚੰਨੀ ਜੀ ਨੇ ਕਲੀਨ ਚਿੱਟ ਦੇਤੀ। ਚੰਨੀ ਜੀ ਦੀ ਕੀ ਮਜਬੂਰੀ ਹੈ? ਹਾਂ, ਮਜਬੂਰੀ ਮੈਂ ਦੱਸਦਾ ਸਾਹਿਬ ਤੁਹਾਨੂੰ। ਚੰਨੀ ਜੀ ਨੇ ਇਲੈਕਸ਼ਨ ਜਿਸ ਦਿਨ ਖਤਮ ਹੋਇਆ, ਇਹਨਾਂ ਨੇ ਫੇਰ ਕੈਨੇਡਾ ਜਾਣਾ ਵੀ ਵੀਜ਼ਾ ਮੈਨੂੰ ਫੇਰ ਮਿਲ ਜੇ, ਕਿਉਂਕਿ ਪਹਿਲਾਂ ਵੀ ਇਲੈਕਸ਼ਨ ਖਤਮ ਹੋਣ ਦੇ ਬਾਅਦ ਜਦੋਂ ਈਡੀ ਦੀ ਦਬਿਸ਼ ਪੈਣ ਲੱਗੀ ਵੀ ਦਸ ਕਰੋੜ ਰੁਪਏ ਜਿਹੜੇ ਮੰਜਿਆਂ ਦੇ ਹੇਠੋਂ ਮਿਲੇ ਹੈ, ਉਦੋਂ ਉਧਰ ਨਿਕਲ ਗਏ। ਅੱਠ ਦਸ ਮਹੀਨੇ ਉੱਥੇ ਚੰਗੇ ਲਾ ਕੇ, ਰਿਸਰਚ ਪੇਪਰ ਕਰਕੇ ਵੀ ਕਿਸ ਤਰ੍ਹਾਂ ਕਾਂਗਰਸ ਦੀ ਬਚੀ ਖੁਚੀ ਜਿਹੜੀ ਹੈ ਮੰਜੀ ਠੋਕਣੀ ਹੈ, ਉਹ ਵਾਪਸ ਆ ਗਏ। ਤੇ ਇਹਨਾਂ ਨੇ ਇਲੈਕਸ਼ਨ ਵਾਲੇ ਦਿਨ ਫੇਰ ਤੁਰ ਜਾਣਾ, ਉੱਥੇ ਜਾ ਕੇ ਵੀਜ਼ਾ ਆਪਣਾ ਪੱਕਾ ਕਰ ਰਹੇ ਹੈ ਤੇ ਕਾਂਗਰਸ ਦਾ ਬੇੜਾ ਗਰਕ ਕਰਨਗੇ। ਪਰ ਕਾਂਗਰਸ ਦਾ ਬੇੜਾ ਗਰਕ ਕਰਨ, ਕਿਸੇ ਦਾ ਬਰ ਗਰਕ ਕਰਨ, ਪੰਜਾਬ ਨੂੰ ਬਦਨਾਮ ਨਾ ਕਰਨ ਸਾਹਿਬ। ਪੰਜਾਬ ਹੈ, ਪੰਜਾਬ ਹਰੇਕ ਹਿੰਦੁਸਤਾਨੀ ਦਾ ਸਭ ਤੇ ਪੰਜਾਬੀਆਂ ਨੇ ਤੇ ਕਿਉਂਕਿ ਫੌਜ 'ਚ ਬਹੁਤ ਵੱਡੀ ਸ਼ਿਰਕਤ ਪੰਜਾਬੀਆਂ ਦੀ ਹੈ, ਸਾਡਾ ਪਹਿਲਾ ਧਰਮ ਹੈ ਸੀ ਪੰਜਾਬ, ਹਿੰਦੁਸਤਾਨ ਦੀ ਫੌਜ, ਹਿੰਦੁਸਤਾਨ ਦੀ ਸੁਰੱਖਿਆ ਫॉर ਅਸ ਸਭ ਤੋਂ ਵੱਡਾ ਪਹਿਲਾ ਸਾਡਾ ਦੇਸ਼ ਹੈ, ਦੇਸ਼ ਦੀ ਸੁਰੱਖਿਆ ਹੈ, ਉਹਦੇ ਤੇ ਪਹਿਰਾ ਦਿੰਦੇ ਹਾਂ। ਚੰਨੀ ਸਾਹਿਬ ਵਰਗਿਆਂ ਦੀ ਸੋਚ ਜਿਹੜੀ ਹੈ ਪੰਜਾਬ ਨੂੰ ਬਦਨਾਮ ਕਰ ਰਹੀ ਹੈ, ਸਾਡੇ ਸੇਨਾਵਾਂ ਦਾ ਅਪਮਾਨ ਹੈ ਤੇ ਮੈਂ ਸਮਝਦਾ ਲੋਕ ਇਹਨਾਂ ਨੂੰ ਢੁਕਵਾਂ ਜਵਾਬ ਦੇਣਗੇ। Thank you sir.
Sir sir Pratap Singh Bajwa ਦਾ ਬਿਆਨ ਆਇਆ, ਉਹ ਕਹਿੰਦੇ ਦਸ ਸਾਲ ਦੀਆਂ ਉਪਲਬਧੀਆਂ ਗਿਣਾਉਂਦੇ ਆ ਨਰਿੰਦਰ ਮੋਦੀ ਦੀਆਂ, ਕੀ ਨਰਿੰਦਰ ਮੋਦੀ ਕੋਲ ਦਸ ਮਿੰਟ ਵੀ ਨਹੀਂ ਹੈਗੇ ਕਿਸਾਨਾਂ ਦੇ ਨਾਲ ਮੁਲਾਕਾਤ ਕਰਕੇ ਉਹਨਾਂ ਦੇ ਮਸਲੇ ਹੱਲ ਕਰਨ?
ਤੁਸੀਂ ਬਾਜਵਾ ਸਾਹਿਬ ਦੀ ਪਈ ਰਹਿਣ ਦਿਓ, ਬਾਜਵਾ ਸਾਹਿਬ ਨਾਲ ਜਾ ਕੇ ਦੋ ਦੋ ਹੱਥ ਅਸੀਂ ਕਰਾਂਗੇ।
ਜੀ।
ਆਹ ਕੇਰਾਂ ਪਹਿਲਾਂ ਆਹ ਇੱਕ ਸ਼੍ਰੀਮਾਨ ਜੀ ਨਾਲ ਤਾਂ ਨਿਪਟ ਲਈਏ, ਇਹ ਸਾਰੇ ਕਾਂਗਰਸ ਵਾਲਿਆਂ ਨੇ ਠੇਕਾ ਹੀ ਲੈ ਰੱਖਿਆ। ਮੈਂ ਬਾਜਵਾ ਸਾਹਿਬ ਨੂੰ ਦੋ ਚਾਰ ਸਵਾਲ ਕੀਤੇ ਸੀ ਵੀ ਬਾਜਵਾ ਸਾਹਿਬ, ਉਹ ਮੈਂ ਸਵਾਲ ਇੱਕ ਅੱਧੇ ਦਿਨ 'ਚ ਤੁਹਾਨੂੰ ਫੇਰ ਦੁਹਰਾਊਂਗਾ, ਬਾਜਵਾ ਜੀ ਨਾਲ ਵੀ ਸੈਪਰੇਟ ਗੱਲ ਕਰਾਂਗੇ। ਬਾਜਵਾ ਜੀ ਨਾਲ ਤਾਂ ਬੜਾ ਲੰਬਾ ਖਾਤਾ ਹੈ ਸੈੱਟ ਕਰਨ, ਉਹ ਅਕਾਊਂਟ ਕਰਨ ਵਾਲਾ, ਉਹ ਵੀ ਕਰਾਂਗੇ ਸਰ।
ਜਾਖੜ ਸਾਹਿਬ, ਅ, ਸੁਸ਼ੀਲ ਰਿੰਕੂ ਹੋਰਾਂ ਨੇ ਜਦੋਂ aam aadmi party ਜੁਆਇਨ ਕੀਤੀ ਸੀ ਤਾਂ ਇਸੇ ਤਰੀਕੇ ਨਾਲ ਰਾਣਾ ਹਰਦੀਪ ਉਹਨਾਂ ਦੇ ਨਾਲ ਸ਼ਾਮਿਲ ਹੋਏ ਸੀ। ਤੁਹਾਡੀ ਥਾਂ ਮੁੱਖ ਮੰਤਰੀ ਉਸ ਵੇਲੇ bhagwant mann ਨਜ਼ਰ ਆਏ ਸੀ। ਤੁਸੀਂ ਕਹਿ ਰਹੇ ਹੋ ਕਿ ਸ਼ਾਹਕੋਟ ਦੀ ਵੱਡੀ ਜ਼ਿੰਮੇਵਾਰੀ ਰਾਣਾ ਹਰਦੀਪ ਸਿੰਘ ਦੇ ਹੁਣ ਮੋਢਿਆਂ ਤੇ ਹੋਊਗੀ। ਕਿਹੜਾ ਮੀਟਰ ਹੈ ਇਦਾਂ ਦਾ ਜਿਹੜਾ ਉਹਨਾਂ ਦੀ ਇਮਾਨਦਾਰੀ ਤੁਸੀਂ ਚੈੱਕ ਕਰਕੇ ਇੰਨਾ ਭਰੋਸਾ ਜਤਾ ਰਹੇ ਹੋ?
ਮੈਂ ਸਾਹਿਬ ਕਿਸੇ ਨੂੰ ਥਰਮਾਮੀਟਰ ਲਾ ਕੇ ਨਹੀਂ ਦੇਖਦਾ ਸਾਹਿਬ, ਮੈਂ ਕਿਸੇ ਦੀ ਕਰੈਕਟਰ ਦੇ ਉੱਤੇ ਕੋਈ ਥਰਮਾਮੀਟਰ ਨਹੀਂ ਲਾ ਕੇ ਦੇਖਦਾ। ਰਾਜੀ ਮੱਤੇ ਆਏ ਹੈ, ਕੰਮ ਕਰਨਗੇ, ਇਕੱਲੇ ਸ਼ਾਹਕੋਟ ਦਾ ਨਹੀਂ, ਮੈਂ ਤਾਂ ਸਾਰੇ ਹਲਕੇ 'ਚ ਇਹਨਾਂ ਦਾ ਪ੍ਰਭਾਵ ਹੈ, ਉੱਥੇ ਆ ਕੰਮ ਕਰਨਗੇ। ਕੰਮ ਬੋਲਦਾ ਸਭ, ਕੰਮ ਬੋਲੂਗਾ। ਉਹਨਾਂ ਨੂੰ ਥੋੜੇ ਦਿਨਾਂ 'ਚ ਦੇਖ ਲਿਆ, ਰਿੰਕੂ ਜੀ ਨੂੰ ਕੀ ਦੱਸਿਆ aam aadmi party 'ਚ, ਇਹਨਾਂ ਨੇ ਦੇਖ ਕੇ ਹੀ ਇੱਥੇ ਆਏ ਵੀ ਜਿਹੜੇ ਜਿਹੜੇ ਵਾਅਦੇ ਕੀਤੇ ਸੀ, ਕੂੜਾ ਦਾ ਢੇਰ ਨਹੀਂ ਚੱਕਿਆ ਗਿਆ ਸਾਹਿਬ।
ਸਭ ਤੋਂ ਵੱਡੀ ਜਿਹੜੀ ਇਹਨਾਂ ਨੇ ਗੱਲ ਕਹੀ ਸੀ ਵੀ ਬਾਕੀ ਤਾਂ ਚਲੋ ਮੱਲ ਤਾਂ ਬਾਅਦ 'ਚ ਮਾਰਨਗੇ ਭਗਵੰਤ ਮਾਨ ਜੀ, ਇਹਨਾਂ ਨੇ ਤੇ ਕੇਜਰੀਵਾਲ ਸਾਹਿਬ ਨੇ ਆ ਕੇ ਕਿਹਾ ਸੀ ਵੀ ਆਹ ਰਿੰਕੂ ਜੀ, ਆਹ Jalandhar ਦੇ ਮੱਥੇ ਤੇ ਕਲੰਕ ਆ, ਜਿਹੜੇ ਇੱਥੇ ਢੇਰ ਪਏ ਆ ਗੰਦਗੀ ਦੇ, ਸਾਫ਼ ਕਰਾ ਦੂੰ, ਉਹ ਤਾਂ ਚੱਕੇ ਨਹੀਂ ਗਏ ਸਾਹਿਬ। ਹੁਣ ਇਹਨਾਂ ਨੂੰ ਕਾਹਦਾ ਦੋਸ਼ ਹੈ ਸਾਹਿਬ ਹਰਦੀਪ ਜੀ ਨੂੰ? ਜੇ ਉਹ ਕੂੜਾ ਹੀ ਨਹੀਂ ਚੁਕਾ ਸਕਦੇ, ਜਿਨ੍ਹਾਂ ਦਾ ਝਾੜੂ ਸਾਈਨ ਹੈ, ਫਿਰ ਉਹ ਕੀ ਕਰਨਗੇ ਸਾਹਿਬ? ਹੋਰ ਦੱਸੋ।
ਜਾਖੜ ਸਾਹਿਬ, Jalandhar ਵੈਸਟ
जाखड़ साहब, जाखड़ साहब, आप चुनाव आयोग को जब ज्ञापन देके आए, उसके बाद उन्होंने punjab डीजीपी से जवाब मांगा है और चुनाव चुनाव आयोग ने चुनाव आयोग ने punjab डीजीपी से जवाब मांगा है।
किन्होंने? किन
तो आप ये कंसर्न है आपका कि आपके नेताओं को सिक्योरिटी दी जाए, क्योंकि जा रहे हैं तो विरोध हो रहा है? तो
साहब, लॉ एंड ऑर्डर स्टेब्लिश करें साहब, उसमें हर एक कार्यकर्ता को, वो तो उससे भी आगे जा रहे हैं साहब। मैं तो ये दुहाई बार बार दे रहा हूँ, वो गलत कह रहे हैं। आतंकवाद नहीं फैला साहब यहाँ पे। एक कोई गलत इस किस्म का आदमी अगर यहाँ से इलेक्शन लड़ना चाह रहा है, इसका मतलब ये नहीं है punjab में आतंकवाद फैल गया है और भगवंत मान जी उसकी आड़ में लेके सारे अफरा तफरी मचा दें। किसके मुंह पे लिखा हुआ है साहब किसान है? आप ये बताओ, किसानों की आड़ में वहां पे जो आदमी, जिस सुरेंद्र पाल की मैं समझता हूं दुखदाई मौत हुई है, वो अकालियों का कार्यकर्ता है, और जिसके ऊपर पर्चा हुआ है वो भी अकाली छोड़ के हरपालपुरा जी हमारे पास आए हैं। क्या ये राजनीतिक द्वेष नहीं था साहब? नाम लिखने से कोई है राजनीतिक नहीं हो जाता, और नाम लिखने से अपने आप को कट्टर ईमानदार कहने से कोई कट्टर ईमानदार नहीं हो जाता। पर सरकार अपनी जिम्मेवारी से नहीं भाग सकती। लॉ एंड ऑर्डर कौन स्टेब्लिश करेगा? क्या आप समझते हैं भी कैंडिडेट बीस आदमी लेके जाए आपस में वहां पे लड़ाई करें? ये जिम्मेवारी सरकार की है। हमने इलेक्शन कमीशन से इतना कहा है कि ये जो इल्जाम लगा है आतंकवाद फैल रहा है punjab में, इतना बड़ा कलंक हमारे पे ना लगाओ। इस punjab ने आतंकवाद की आग में पच्चीस हजार जानें दी हैं साहब। इनके लिए तो एक मजाक है। भगवंत मान जी ने तो सारी उम्र मजाक ही किए हैं, पर ये मजाक नहीं है साहब, ये उन परिवारों के साथ बड़ा घिनौना मजाक अगर ये मजाक है।
चन्नी भी कहते हैं कि सुनील जाखड़ इधर उधर की बातें करते हैं, सीधा जवाब कोई नहीं देता।
<laughs> वो मांगने वाले हैं कौन साहब, मेरे से पहले ये तो बताएं, वो हैं कौन मांगने वाले जो आज त्रुदो की बोली बोल रहे हैं साहब? वो क्या बोल रहे हैं? सुनील जाखड़ अपनी बात पे खड़ा है साहब, इन लोगों की तरह नहीं है। सुनील जाखड़ ना तो कोई टी शर्ट पहनता किसी को अपना रिश्तेदार बनाने के लिए, ना ही किसी के जाके इस किस्म की अच्छी बात जो करते हैं, कोई ਚੰਗੀ ਗੱਲ करता है, कोई ਗੰਦੀ ਗੱਲ करता है, ਕੀ ਸੀਗਾ वो जो कुछ भी है वो करते हैं साहब, उनको आप छोड़ो साहब। ये ये मैं उस मसले में नहीं जाना चाहता। सुनील जाखड़ के लिए हमारी सेनाएं जो हैं, हमारा राष्ट्र जो है सबसे पहले है। सुनील जाखड़ कहीं भी हो, इन लोगों की तरह मैं गिरवी रख के तुरुदों की बोली नहीं बोलता साहब। Thank you जी।
Jakhar साहब, एक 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 सेकंड, मैं रिंकू जी से वो आ, चन्नी जी के बयान के बारे में रिंकू जी क्या कह रहे हैं, जरा वो सुनना चाहूंगा।
हाँ जी, बोलिए बात।
जो इन्होंने स्टंट बताया मतलब चन्नी ने जो कहते हैं हमले को राजनीतिक स्टंट बताया, सेंट्रल गवर्नमेंट का स्टंट बताया, उस पर ਤੁਹਾਡਾ ਕੀ ਕਹਿਣਾ?
ਦੇਖੀਏ, ਮੇਰਾ ਇਹ ਮੰਨਣਾ ਹੈ ਕਿ ਚੰਨੀ ਸਾਹਿਬ ਹੈ ਜਿਹੜੇ ਨਾਨ ਸੀਰੀਅਸ ਲੀਡਰ ਹੈ, ਜਿਨ੍ਹਾਂ ਨੂੰ ਇਸ ਮਾਮਲੇ ਦੀ ਗੰਭੀਰਤਾ ਬਾਰੇ ਬਿਲਕੁਲ ਵੀ ਗਿਆਨ ਨਹੀਂ ਹੈ। ਪਤਾ ਨਹੀਂ ਕਿਹਨਾਂ ਹਾਲਾਤਾਂ ਦੇ ਵਿੱਚ ਉਹ ਮਜਬੂਰੀ ਦੇ ਨਾਲ ਮੁੱਖ ਮੰਤਰੀ ਬਣੇ ਸੀ। ਔਰ ਮੈਂ ਸਮਝਦਾ ਕਿ ਜਿਸ ਇਨਸਾਨ ਨੇ ਇੱਕ ਮੁੱਖ ਮੰਤਰੀ ਦਾ ਪਦ ਸੰਭਾਲਿਆ ਹੋਵੇ ਤਾਂ ਉਹਦੇ ਲਈ ਇੱਦਾਂ ਦੀ ਜਿਹੜੀ ਸ਼ਬਦਾਵਲੀ, ਖਾਸ ਕਰਕੇ ਸਾਡੇ ਉਹਨਾਂ ਵੀਰ ਸੈਨਿਕਾਂ ਲਈ ਜਿਨ੍ਹਾਂ ਨੇ ਦੇਸ਼ ਨੂੰ ਬਚਾਉਣ ਦੇ ਲਈ ਆਪਣੀਆਂ ਜਾਨਾਂ ਕੁਰਬਾਨ ਕਰ ਰਹੇ ਆ, ਉਹਨਾਂ ਲਈ ਇੱਦਾਂ ਦੀ ਜਿਹੜੀ ਸ਼ਬਦਾਵਲੀ ਬੋਲਣਾ ਜਿੱਥੇ ਸੈਨਿਕਾਂ ਦਾ ਅਪਮਾਨ ਹੈ, ਉਹਦੇ ਨਾਲ ਨਾਲ ਪੂਰੇ ਰਾਸ਼ਟਰ ਦਾ ਜਿਹੜਾ ਨਿਰਮਾਣ ਹੈ, ਔਰ ਇਹਦੇ ਵਿੱਚ ਰਾਸ਼ਟਰ ਹਿੱਤ ਹੈ ਜਿਹੜਾ ਚੰਨੀ ਜੀ ਦਾ ਬਿਲਕੁਲ ਅੱਜ ਉਹਨਾਂ ਨੇ ਕਲੀਅਰ ਕਰ ਦਿੱਤਾ।
ਰਿੰਕੂ ਜੀ, ਉਹ ਐਕਚੁਅਲੀ ਉਹ ਕਹਿ ਰਹੇ ਸੀਗੇ ਕਿ ਇਸ ਤੋਂ ਪਹਿਲਾਂ ਪੁਲਵਾਮਾ ਦਾ ਅਟੈਕ ਜਿਹੜਾ ਹੋਇਆ, ਉਹਨੂੰ ਲੈ ਕੇ ਵੀ ਭਾਜਪਾ ਉਸ ਤਰੀਕੇ ਨਾਲ ਸਪਸ਼ਟੀਕਰਨ ਨਹੀਂ ਦੇ ਸਕੀ। ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ? ਇੱਕ ਰਾਹਤ ਇੰਦੌਰੀ ਦਾ ਸ਼ੇਅਰ ਵੀ ਆ, ਉਹ ਅਕਸਰ ਕਹਿੰਦੇ ਰਹੇ ਸੀਗੇ ਕਿ ਸਰਹੱਦੋਂ ਪਰ ਤਣਾਅ ਹੈ ਕਿਆ, ਪੁੱਛੋ ਤੋਂ ਚੁਣਾਵ ਹੈ ਕਿਆ। ਕਹਿੰਦੇ ਕਿ ਪਹਿਲੇ ਦੋ ਗੇੜ ਦੀਆਂ ਜਿਹੜੀਆਂ ਚੋਣਾਂ ਹੋ ਗਈਆਂ, ਉਸ ਤੋਂ ਬਾਅਦ ਭਾਜਪਾ ਨੂੰ ਲੱਗਦਾ ਕਿ ਉਹ ਉਸ ਤਰੀਕੇ ਦੀ ਹਵਾ ਬਣ ਨਹੀਂ ਰਹੀ।
ਅਗਰ ਕਾਂਗਰਸ ਕੋਲ ਇਹਦੇ ਕੋਈ ਅਥੈਂਟਿਕ ਸਬੂਤ ਹੈ ਤਾਂ ਕਾਂਗਰਸ ਪੇਸ਼ ਕਰੇ, ਫਿਰ ਅਗਲੀ ਗੱਲ ਕਰਾਂਗੇ।
ਬਹੁਤ ਬਹੁਤ ਧੰਨਵਾਦ, thank you.